ਹੈਲੋ ਡੀਅਰ, ਅਸਲਾਮ ਵਾਲੇਕੁਮ। ਅੱਜ ਆਪਾਂ ਬਣਾਵਾਂਗੇ ਕਾਲੇ ਚਨਾ, ਜਿਹੜਾ ਕਿ ਬਹੁਤ ਹੀ ਮਜ਼ੇਦਾਰ ਬਣਦਾ ਹੈ। ਬਹੁਤ ਹੀ ਸਿੰਪਲ ਤਰੀਕੇ ਨਾਲ ਬਣਾਵਾਂਗੇ। ਆਓ ਆਪਾਂ ਰੈਸਪੀ ਸ਼ੁਰੂ ਕਰਦੇ ਹਾਂ। ਅਸੀਂ ਲਏ ਨੇ ਕਾਲੇ ਕਾਲੇ ਚਨੇ। ਇਹਨਾਂ ਨੂੰ ਅਸੀਂ ਰਾਤ ਭਰ ਪਾਣੀ ਭਿਉਂ ਕੇ ਰੱਖ ਦਿੱਤਾ ਸੀ, ਚੰਗੀ ਤਰ੍ਹਾਂ ਵਾਸ਼ ਕਰਕੇ। ਹੁਣ ਆਪਾਂ ਨੇ ਇਸੇ ਤਰ੍ਹਾਂ ਹੀ ਪਾਣੀ ਦੇ ਨਾਲ ਇਹਨਾਂ ਨੂੰ ਇਹਦੇ ਵਿੱਚ ਕੁੱਕਰ 'ਚ ਪਾ ਲਵਾਂਗੇ ਤੇ ਨਾਲ ਹੀ ਆਪਾਂ ਪਾਵਾਂਗੇ ਅਦਰਕ, ਲਸਣ ਤੇ ਟਮਾਟਰ ਦਾ ਪੇਸਟ। ਹਾਂਜੀ, ਆਪਾਂ ਨੇ ਪੇਸਟ ਪਾ ਦਿੱਤਾ ਏ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼ ਤੇ ਨਾਲ ਹੀ ਆਪਾਂ ਕੁਝ ਮਸਾਲੇ ਪਾਵਾਂਗੇ, ਜਿਹਦੇ ਵਿੱਚ ਪਾਵਾਂਗੇ ਆਪਾਂ ਹਲਦੀ ਪਾਊਡਰ, ਲਾਲ ਮਿਰਚ ਪਾਊਡਰ, ਧਨੀਆ ਪਾਊਡਰ, ਨਮਕ, ਤੇਜ਼ ਪੱਤਾ, 2 ਬੜੀ ਇਲਾਇਚੀ, 2 ਟੁਕੜੇ ਦਾਲਚੀਨੀ ਦੇ ਤੇ 1 ਟੀਸਪੂਨ ਪਾਵਾਂਗੇ ਆਮਚੂਰ ਮਸਾਲਾ ਤੇ ਵਿੱਚ ਪਾਵਾਂਗੇ ਆਪਾਂ ਇਹਦੇ ਤੇਲ ਸਰ੍ਹੋਂ ਦਾ। ਹੁਣ ਆਪਾਂ ਇਹਨੂੰ ਕਰਾਂਗੇ ਮਿਕਸ। ਮਿਕਸ ਕਰਕੇ ਹੁਣ ਇਹਦਾ ਢੱਕਣ ਬੰਦ ਕਰਾਂਗੇ ਤੇ ਇਹਨੂੰ ਆਪਾਂ ਪਕਾਵਾਂਗੇ ਹਾਈ ਫਲੇਮ ਤੇ ਜਦ ਤੱਕ ਕਰਕੇ ਇਹਦੇ ਵਿੱਚ 2 ਵਿਸਲਸ ਨਹੀਂ ਆ ਜਾਂਦੀਆਂ। ਜਦੋਂ ਇਹਦੀਆਂ 2 ਵਿਸਲਸ ਆ ਜਾਣ ਤਾਂ ਉਸ ਤੋਂ ਬਾਅਦ ਆਪਾਂ ਇਹਨੂੰ ਅੱਧਾ ਘੰਟਾ ਸਲੋ ਫਲੇਮ ਤੇ ਪਕਾਵਾਂਗੇ। ਤੁਸੀਂ ਦੇਖ ਸਕਦੇ ਹੋ, ਅੱਧੇ ਘੰਟੇ ਬਾਅਦ ਚਨੇ ਨੇ ਜਿਹੜੇ ਚੰਗੀ ਤਰ੍ਹਾਂ ਗਲ ਗਏ ਨੇ। ਤੁਸੀਂ ਦੇਖ ਸਕਦੇ ਹੋ, ਐਨ ਪੱਕ ਗਏ ਨੇ। ਪਰ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਭੁੰਨਾਂਗੇ। ਇਹ 'ਚ ਥੋੜ੍ਹਾ ਜਿਹਾ ਪਾਣੀ ਹੈ, ਇਹਨੂੰ ਖੁਸ਼ਕ ਕਰਾਂਗੇ ਜਦ ਤੱਕ ਇਹਦੇ ਉੱਪਰ ਚੰਗੀ ਤਰ੍ਹਾਂ ਜੋ ਤੇਲ ਹੈ ਉਹ ਨਾ ਆ ਜਾਵੇ। ਤੁਸੀਂ ਦੇਖ ਸਕਦੇ ਹੋ, ਆਪਾਂ ਨੇ ਇਹਨਾਂ ਨੂੰ 2-3 ਮਿੰਟ ਭੁੰਨਿਆ, ਇਸ ਕਰਕੇ ਇਹਦੇ ਉੱਪਰ ਹੁਣ ਚੰਗੀ ਤਰ੍ਹਾਂ ਜੋ ਹੈ ਤੇਲ ਆ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ ਥੋੜ੍ਹਾ ਜਿਹਾ, 2 ਕੱਪ ਤਕਰੀਬਨ ਪਾਣੀ ਦੇ ਪਾਏ ਨੇ। ਇਹਨੂੰ ਮਿਕਸ ਕਰਾਂਗੇ। ਹੁਣ ਆਪਾਂ ਇਹਨੂੰ ਸਲੋ ਫਲੇਮ ਤੇ ਪਕਾਵਾਂਗੇ ਢੱਕ ਕੇ 5 ਮਿੰਟ ਲਈ।
ਜਲਦੀ ਕਰਾਂਗੇ ਮੈਂ ਕੰਪਿਊਟਰ ਦਾ ਕੰਮ ਚ
ਹਾਂਜੀ, ਤੁਸੀਂ ਦੇਖ ਸਕਦੇ ਹੋ, ਆਪਾਂ ਇਹਨੂੰ ਹੁਣ ਢੱਕ ਦਿੱਤਾ ਹੈ।
ਸਾਰੇ ਸੋ ਰਹੇ ਸੀਗੇ, ਮੈਂ ਕੱਲਾ ਨਹੀਂ ਉਰੇ ਪਿਆ।
ਇੱਧਰ ਹੁਣ ਆਪਾਂ ਜੀਰਾ ਰਾਈਸ ਬਣਾਵਾਂਗੇ। ਆਪਾਂ ਨੇ ਲਿਆ ਕੜਾਹੀ, ਉਹਦੇ ਵਿੱਚ ਪਾਇਆ ਘੀ। ਇਹਦੇ ਵਿੱਚ ਪਾਵਾਂਗੇ ਆਪਾਂ ਜੀਰਾ, 1 ਚਮਚਾ ਜੀਰੇ ਦਾ ਪਾਇਆ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਕੱਟਿਆ ਹੋਇਆ ਲਸਣ ਤੇ ਇਹਨੂੰ ਹਲਕਾ ਜਿਹਾ ਬਰਾਊਨ ਹੋਣ ਤੱਕ ਭੁੰਨਾਂਗੇ। 2-3 ਮਿੰਟ ਲੱਗਣਗੇ ਇਹਨੂੰ ਬਰਾਊਨ ਹੋਣ ਨੂੰ।
ਇਹਦੇ ਗਿਵਨ ਹੈ ਹਨਾ, ਇਹਦੇ ਗਿਵਨ ਹੈ। ਆਹ ਸਾਈਡ ਇਹਦੇ ਇਕੁਅਲ ਹੈ। ਠੀਕ ਆ, ਆਹ ਐਂਗਲ ਇਹਦੇ ਇਕੁਅਲ ਹੈ ਵੀ ਗਿਵਨ। ਹਾਂਜੀ, ਪੜ੍ਹੀਏ।
ਤੁਸੀਂ ਦੇਖ ਸਕਦੇ ਹੋ ਲਸਣ ਜੋ ਬਰਾਊਨ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਚਾਵਲ ਪਾ ਦਾਂਗੇ। ਚਾਵਲ ਅੱਧਾ ਘੰਟਾ ਪਹਿਲਾਂ ਭਿਉਂ ਕੇ ਰੱਖੇ ਸੀ ਅਸੀਂ, ਬਾਸਮਤੀ ਰਾਈਸ ਲਏ ਨੇ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਾਣੀ 2 ਕੱਪ। ਪਾਣੀ ਪਾ ਕੇ ਹੁਣ ਆਪਾਂ ਇਹਨੂੰ ਹਾਈ ਫਲੇਮ 'ਤੇ ਪਕਾਵਾਂਗੇ। ਹਾਂਜੀ, 10 ਮਿੰਟ ਜੇ ਉਹਨੂੰ ਪਕਾਇਆ ਆਪਾਂ ਨੇ ਅਤੇ ਇਹ 'ਚ ਪਾਣੀ 'ਚ ਉਬਾਲ ਆ ਗਿਆ। ਹੁਣ ਆਪਾਂ ਇਹਦੇ ਵਿੱਚ ਨਮਕ ਪਾ ਦਿੱਤਾ ਹੈ ਅਤੇ ਇਹਨੂੰ ਹੋਰ ਆਪਾਂ ਜੋ ਢੱਕ ਕੇ ਪਕਾਵਾਂਗੇ 5 ਕੁ ਮਿੰਟ, ਜਿਹੜਾ ਇਹਦਾ ਪਾਣੀ ਜਿਹੜਾ ਸਾਰਾ ਖੁਸ਼ਕ ਹੋ ਜਾਵੇ ਜਦ ਤੱਕ। ਇੱਧਰ ਦੇਖਦੇ ਹਾਂ ਆਪਣੇ ਚਨੇ ਵੀ ਤਿਆਰ ਹੋ ਗਏ ਨੇ ਬਣ ਕੇ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਟੇਸਟੀ ਚਨੇ ਬਣੇ ਨੇ, ਬਹੁਤ ਹੀ ਬਣਾਉਣੇ ਸਿੰਪਲ ਨੇ। ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਆਪਾਂ ਇਹਦੇ ਵਿੱਚ ਪਾਤਾ ਜੀ ਹੁਣ ਚਨਾ ਮਸਾਲਾ, ਥੋੜ੍ਹਾ ਜਿਹਾ ਇਹਦੇ ਵਿੱਚ ਪਾ ਦਾਂਗੇ ਕਸੂਰੀ ਮੇਥੀ ਅਤੇ ਨਾਲ ਹੀ ਆਪਾਂ ਇਹਦੇ ਵਿੱਚ ਹਰਾ ਧਨੀਆ ਪਾਵਾਂਗੇ ਕੱਟਿਆ ਹੋਇਆ। ਹਾਂਜੀ, ਚਨੇ ਬਣ ਕੇ ਤਿਆਰ ਨੇ। ਹੁਣ ਆਪਾਂ ਗੈਸ ਆਫ ਕਰ ਦਾਂਗੇ।
ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਵਿੱਚ ਏਬੀ ਚਿਕਨ ਲਗਾ ਕੇ ਤੇ ਜਿਹੜੇ ਉਹਨਾਂ ਨੂੰ ਨਿੰਬੂ ਬਹੁਤ ਸਾਰਾ
ਹਾਂਜੀ, ਹੁਣ ਆਪਾਂ ਚਾਵਲ ਦੇਖਦੇ ਹਾਂ। ਤੁਸੀਂ ਦੇਖ ਸਕਦੇ ਹੋ ਚਾਵਲਾਂ ਦਾ ਪਾਣੀ ਸਾਰਾ ਖੁਸ਼ਕ ਹੋ ਗਿਆ ਹੈ। ਹੁਣ ਆਪਾਂ ਇਹਨੂੰ ਦਮ 'ਤੇ ਲਾਵਾਂਗੇ। 10 ਮਿੰਟ ਲਈ ਆਪਾਂ ਇਹਨੂੰ ਸਲੋ ਫਲੇਮ 'ਤੇ ਢੱਕ ਕੇ ਪਕਾਵਾਂਗੇ ਦਮ 'ਤੇ।
ਉਹ
ਹਾਂਜੀ, 10 ਮਿੰਟ ਹੋ ਗਏ ਨੇ। ਦੇਖੋ ਤੁਸੀਂ ਚਾਵਲ ਨੇ ਜੋ ਜੀਰਾ, ਸਾਡੇ ਜੀਰਾ ਚਾਵਲ ਜਿਹੜੇ ਨੇ ਬਣ ਕੇ ਤਿਆਰ ਨੇ। ਦੇਖੋ ਤੁਸੀਂ ਬਿਲਕੁਲ ਹੀ ਕੱਲੇ ਕੱਲੇ ਚਾਵਲ ਬਣੇ ਨੇ। ਹਾਂਜੀ, ਸਾਡਾ ਜੋ ਲੰਚ ਦੀ ਜੋ ਅਸੀਂ ਬਣਾਏ ਅੱਜ ਲੰਚ ਬਣ ਕੇ ਤਿਆਰ ਹੈ। ਆਪਾਂ ਹੁਣ ਸਰਵ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਪਲੇਟ ਲਈ, ਉਹਦੇ ਵਿੱਚ ਪਾਵਾਂਗੇ ਚਾਵਲ ਅਤੇ ਨਾਲ ਹੀ ਆਪਾਂ ਇਹਦੇ ਵਿੱਚ ਰੱਖਾਂਗੇ ਆਪਣੇ ਜੋ ਚਨੇ ਬਣਾਏ ਨੇ। ਨਾਲ ਹੀ ਅਸੀਂ ਰੱਖਿਆ ਹੈ ਬੂੰਦੀ ਵਾਲਾ ਰਾਇਤਾ ਅਤੇ ਨਾਲ ਅਸੀਂ ਰੋਟੀ ਰੱਖੀ ਹੈ ਅਤੇ ਪਿਆਜ਼ ਦਾ, ਟਮਾਟਰ ਦਾ ਸਲਾਦ ਰੱਖਿਆ ਹੈ ਅਤੇ ਨਾਲ ਹੀ ਅੰਬ ਅਤੇ ਮਿਰਚ ਦਾ ਅਚਾਰ ਲਿਆ ਸੀ। ਬਹੁਤ ਹੀ ਟੇਸਟੀ ਵਾਲੀ ਜਿਹੜੀ ਥਾਲੀ ਹੈ ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਕਰਿਓ, ਕਮੈਂਟ ਕਰਿਓ ਅਤੇ ਸ਼ੇਅਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਾਡੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।